ਇਹ ਪਾਖੀ ਹੈ ਜੀ ਜੋਸ਼ੀਮੱਠ ਤੋਂ ਥੋੜਾ ਜਿਹਾ ਅੱਗੇ, ਤੇ ਜਦੋਂ ਅਸੀਂ rishikesh ਵਾਲੇ ਪਾਸੇ ਨੂੰ ਜਾਂਦੇ ਆ, ਇਸ ਸਥਾਨ ਦੇ ਉੱਤੇ ਵੀ ਇੱਕ ਗੁਰੂ ਘਰ ਬਣਿਆ ਹੋਇਆ। ਇੱਥੋਂ ਲਗਭਗ 2 ਕਿਲੋਮੀਟਰ ਦੇ ਉੱਤੇ ਇੱਕ land sliding ਹੋਈ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹਦੇ ਕਰਕੇ ਸੜਕ ਬਲੌਕ ਹੋ ਗਈ। ਸੰਗਤਾਂ ਮੁੜ ਕੇ ਗੁਰੂ ਘਰ ਦੇ ਵਿੱਚ ਆ ਗਈਆਂ। ਤੇ ਹੁਣ ਤੁਸੀਂ ਇਹ ਦੇਖੋ ਕਿ ਗੁਰੂ ਦੀ ਬਖਸ਼ਿਸ਼ ਹੈ, ਇੱਥੇ ਲੰਗਰ ਆ ਜਿਹੜਾ ਉਹ 24 ਘੰਟੇ ਚੱਲਦਾ ਹੀ ਹੁੰਦਾ ਗੁਰੂ ਘਰਾਂ ਦੇ ਵਿੱਚ। ਤਾਂ ਇੱਥੇ ਫਿਰ ਸੰਗਤ ਦੇ ਵੱਲੋਂ ਹੀ ਤਿਆਰ ਕੀਤਾ ਜਾ ਰਿਹਾ ਸਾਰਾ ਕੁਝ। ਆ ਬਾਬਾ ਜੀ ਦੀ ਇਕੱਲਿਆਂ ਦੀ ਡਿਊਟੀ ਹੈ ਇੱਥੇ, ਤੇ ਇਹਨਾਂ ਦੇ ਨਾਲ ਰਲ ਕੇ ਬਾਕੀ ਜਿਹੜੀ ਸੰਗਤ ਹੈ, ਖਾਸ ਕਰਕੇ ਅਸੀਂ ਪੂਲੇ ਦੇ 20-22 ਜਣੇ ਹੈਗੇ ਆ, ਇਹਨਾਂ ਦੀ ਡਿਊਟੀ ਲੱਗੀ ਹੋਈ ਆ। ਆਹ ਦੇਖੋ ਜੀ, ਸਾਡੇ ਸੇਵਕ ਸਿੰਘ ਹੋਰੇ ਗੰਢੇ ਕਰ ਰਹੇ ਆ ਬਰੀਕ, ਤੇ ਇਧਰੋਂ ਨੀਲਾ ਬਾਈ ਲਾਲ ਲਾਲ ਗੰਢੇ ਕੱਟ ਰਿਹਾ। ਸੋ ਕਿਉਂਕਿ ਲੰਗਰ ਤਿਆਰ ਹੋ ਰਿਹਾ ਆ, ਅਜੇ ਸਾਹਿਬ ਹੈ ਅੱਜ ਡਿਊਟੀ ਤੋਂ ਗੈਰ ਹਾਜ਼ਰ ਆ, ਪਰ ਇੱਥੇ ਡਿਊਟੀ ਨਿਭਾ ਰਹੇ ਆ। ਇਹ ਆ ਜੀ ਸਾਡੇ ਹੌਲਦਾਰ ਸਾਹਿਬ, ਉਹ ਫੌਜੀ ਆ ਇਹਦਾ ਨਾਂ, ਉਹ ਹੌਲਦਾਰ ਆ RPF ਦੇ। ਲੰਗਰ ਤਿਆਰ ਹੋ ਰਿਹਾ ਸੰਗਤ ਦੇ ਵਾਸਤੇ। ਇਹ ਤੋਂ ਬਾਅਦ ਚੌਲਾਂ ਦੇ ਵਾਸਤੇ ਵੀ ਤਿਆਰੀਆਂ ਹੋ ਰਹੀਆਂ ਨੇ। ਇੱਥੇ ਆਹ ਸਿਸਟਮ ਚੱਲ ਹੀ ਰਿਹਾ, ਤੁਸੀਂ ਦੇਖਦੇ ਹੋ। ਇੱਥੇ ਸੀਟੀ ਵੱਜ ਰਹੀ ਆ ਦਾਲ ਨੂੰ। ਤੇ ਆਹ ਹੈ ਜੀ ਸਾਡਾ ਜੱਗਾ ਹਲਵਾਈ, ਜਾਂਦਾ ਧਰਤੀ ਵੱਢਦਾ ਮਿਰਚਾਂ ਦਾ ਕੌਲਾ ਲੈ ਕੇ ਵੱਡਾ ਸਾਰਾ। ਬਾਕੀ ਦੇਖਦੇ ਕੀ ਹੋਊਗਾ। ਡਾਕਟਰ ਬੰਟੀ ਹੈ, ਇਹ ਸਾਡਾ ਉਹ ਹੈ ਰਿੰਗ ਲੀਡਰ। ਹਾਂਜੀ ਡਾਕਟਰ ਸਾਹਿਬ, ਕਿੰਨਾ ਕੁ?
ਬਹੁਤ ਵਧੀਆ। ਬਹੁਤ ਵਧੀਆ, ਸੰਗਤਾਂ ਦੀ ਸੇਵਾ ਕਰ ਰਹੇ ਜੀ।
ਅਸੀਂ ਹੁਣ ਚੌਲ ਬਣਾਉਣ ਲੱਗੇ ਹਾਂ ਜੀ ਇੱਥੇ ਸਾਰੇ ਰਲ ਮਿਲ ਕੇ। ਗੁਰੂ ਕਾ ਲੰਗਰ ਛਕਾਇਆ ਜਾਊਗਾ ਜਿੰਨੀ ਵੀ ਸੰਗਤ ਹੈ, ਕਿਉਂਕਿ ਗੁਰੂ ਦੇ ਘਰੇ ਆਏ ਹੋਏ ਆ। ਦੇਖਦੇ ਹਾਂ ਕਿ ਉਦੋਂ ਤੱਕ ਕਿੰਨੀ ਕੁ ਸੰਗਤ ਹੋਰ ਆ ਜਾਂਦੀ ਹੈ। ਜੋ ਵੀ ਇੱਥੇ ਹੈਗਾ ਹਰੇਕ ਚੀਜ਼ ਦੀ ਵਰਤੋਂ ਦੇ ਵਿੱਚ ਆਉਣ ਵਾਸਤੇ, ਕਿਉਂਕਿ ਸੁੱਕਾ ਸਮਾਨ ਹੈਗਾ, ਜਿਵੇਂ ਹਰੇ ਗੰਢੇ ਹੈਗੇ ਆ, ਲਾਲ ਗੰਢੇ ਵੀ ਆ ਤੇ ਸੁੱਕੇ ਗੰਢੇ ਵੀ ਆ। ਤੇ ਇਸ ਗੱਲ ਦਾ ਜਿਹੜਾ ਕਨਸੈਪਟ ਹੈ ਗੁਰੂ ਸਾਹਿਬ ਵਾਲਾ, ਉਹ ਬਹੁਤ ਵਧੀਆ ਹੈਗਾ, ਕਿਉਂਕਿ ਲੰਗਰ ਚੱਲਦਾ ਰਹਿੰਦਾ। ਦੇਖੋ, ਜਦੋਂ ਅਸੀਂ ਪਿੱਛੇ ਅੱਗੇ ਗਏ ਤਾਂ ਨਾਲ ਦੀ ਨਾਲ ਟੈਕਸੀ ਵਾਲਿਆਂ ਨੇ ਵੀ ਕਿਹਾ ਕਿ ਤੁਹਾਨੂੰ ਗੁਰੂ ਘਰ ਛੱਡ ਦਿੰਦੇ ਆ। ਅਸੀਂ ਇੱਥੇ ਪਹੁੰਚੇ ਹੋਏ ਆ ਤੇ ਆਹ ਸੰਗਤ ਹੈ ਜਿਹੜੀ ਆਸੇ-ਪਾਸੇ ਤੋਂ ਆਈ ਹੈ, ਇੱਥੇ ਰੁਕਣਗੇ, ਇੱਥੇ ਖਾਣਾ ਤਿਆਰ ਹੋਊਗਾ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਰਸਤਾ ਖੁੱਲ ਗਿਆ, ਉਸ ਤੋਂ ਬਾਅਦ ਅੱਗੇ ਜਾਇਆ ਜਾਊਗਾ। ਕਿਉਂਕਿ ਤੁਹਾਨੂੰ ਵੀ ਪਤਾ ਕਿ ਇੱਥੇ ਜਿਹੜਾ ਪਹਾੜੀ ਏਰੀਆ, ਇਹਨਾਂ ਦੇ ਲੋਕਾਂ ਦਾ ਜਿਹੜਾ ਕਿਰਦਾਰ ਆ ਉਹ ਥੋੜਾ ਜਿਹਾ ਇਹੋ ਜਿਹਾ ਵੀ ਹੁੰਦਾ ਕਿ ਜਦੋਂ ਲੋਕ ਫਸੇ ਆ ਉਦੋਂ ਰੇਟ ਵੀ ਚੱਕ ਦਿਓ। ਸੰਗਤ ਜੀ, ਰਾਹ ਦੇ ਵਿੱਚ ਅੜਿੱਕਾ ਲੱਗਿਆ ਸੀ, land sliding ਹੋ ਗਈ ਸੀ, ਉਸ ਤੋਂ ਬਾਅਦ ਖਾਣਾ ਬਣਾਉਣ ਦੀ ਜ਼ਰੂਰਤ ਪਈ, ਕਿਉਂਕਿ ਖਾਣਾ ਬੇਸਿਕ ਨੀਡ ਹੈ। ਤੇ ਇੱਥੇ ਫਿਰ ਗੁਰੂ ਕਾ ਲੰਗਰ ਸੀਗਾ, ਸੰਗਤਾਂ ਨੇ ਰਲ ਕੇ ਬਣਾਇਆ। ਹਾਲਾਂਕਿ ਇੱਥੇ ਜਿਹੜਾ hemkunt ਟਰਸਟ ਹੈ ਉਹਦੀ ਮੈਨੇਜਮੈਂਟ ਹੈ, ਉਹਦੇ ਵੱਲੋਂ ਲਾਏ ਹੋਏ ਸੇਵਾਦਾਰ ਇੱਥੇ ਹੈਗੇ ਸੀ, ਪਰ ਇਹ ਤੋਂ ਬਿਨਾਂ ਕਿਉਂਕਿ ਜਿਹੜੀ ਸੰਗਤ ਆਈ ਹੈ, ਜਿਹਨੇ ਖਾਣਾ ਉਹਨਾਂ ਨੇ ਰਲ ਕੇ ਬਣਾਇਆ। ਜੱਗਾ ਹਲਵਾਈ ਬਾਈ ਬਾਹਰ ਖੜਾ ਹੈਗਾ, ਉਹਨੇ ਚੌਲ ਬਣਾਏ ਨੇ, ਨਾਲ ਦਾਲ ਬਣ ਰਹੀ ਆ। ਬੰਟੀ ਆ ਡਾਕਟਰ, ਇਹ ਗੋਲੀਆਂ ਵੀ ਦੇ ਦਿੰਦਾ ਹੁੰਦਾ ਨਾਲ ਨਾਲ, ਨਸ਼ੇ ਦੀਆਂ ਨਹੀਂ ਦੂਜੀਆਂ ਦਿੰਦਾ। ਤੇ ਬਾਕੀ ਸਾਰਾ ਕੁਝ ਚੱਲਦਾ ਰਹੂਗਾ ਜੀ, ਗੁਰੂ ਕੇ ਲੰਗਰ ਚੱਲਦੇ ਰਹਿਣਗੇ ਤੇ ਸੰਗਤ ਜਿਹੜੀ ਆਊਗੀ ਉਹਨੂੰ ਛਕਾਵਾਂਗੇ, ਬੈਠੇ ਆ।
ਹਾਂਜੀ ਹਾਂਜੀ, ਸਹੀ ਹੈ।
ਦੇਖੋ ਕਿੰਨਾ ਸਮਾਂ ਲੰਘਦਾ।
ਇੱਧਰ ਸਾਡੇ ਹਲਵਾਈ ਸਾਹਿਬ ਆ ਗਏ ਨੇ ਜੀ, ਜੱਗਾ ਜੀ। ਆਹ ਸਾਡੇ ਬਾਬਾ ਜੀ, ਇੱਧਰ ਚੌਲ ਤਿਆਰ ਨੇ ਜੀ, ਇੱਧਰ ਦਾਲ ਨੂੰ ਤੜਕਾ ਲੱਗਣ ਲਈ ਤਿਆਰ ਹੈ, ਦਾਲ ਉਬਲਣੀ ਧਰੀ ਪਈ ਹੈ। ਹਲਵਾਈ ਸਾਹਿਬ।
ਇੱਧਰ ਸਾਡੇ ਬਲੌਗਰ ਸਾਹਿਬ ਵੀ ਤਿਆਰ ਨੇ ਜੀ, ਬਲੌਗ ਕੈਪਚਰ ਕਰੀ ਜਾਂਦੇ ਨੇ ਨਾਲ ਦੀ ਨਾਲ।